ਇਹ ਆਪਣੀ ਜਵੀ ਥੋੜ੍ਹੀ ਜਿਹੀ ਪੱਕ ਗਈ ਹੈ। ਇਹਨੂੰ ਦਾਣਾ ਬਹੁਤ ਜ਼ਿਆਦਾ ਲੱਗ ਗਿਆ, ਦੇਖੋ, ਨਿਰਾ ਦਾਣਾ ਹੀ। ਪ੍ਰੈਸ਼ਰ ਇਹਦਾ ਬਹੁਤ ਜ਼ਿਆਦਾ। ਕੀ ਹਾਲ ਚਾਲ ਆ ਮਿੱਤਰੋ? ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ ਕਰਦੇ ਆਂ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਆਪਾਂ ਪੂਰੇ ਦਿਨ ਦੇ ਵਿੱਚ ਕੀ ਕਰਦੇ ਆਂ। ਆਪਾਂ ਸਾਰੀਆਂ ਮੱਝਾਂ ਚੋ ਲਈਆਂ ਤੇ ਗਾਈਆਂ ਵੀ ਚੋ ਲਈਆਂ। ਗਾਈਆਂ ਇੱਧਰ ਬੰਨ੍ਹੀਆਂ ਆਪਾਂ, ਉੱਧਰ ਛੱਡਦੇ ਆਂ ਆਪਾਂ ਗਾਈਆਂ ਨੂੰ ਸਾਰੀਆਂ ਨੂੰ। ਆਪਾਂ ਹੁਣ ਸਾਰੇ ਫਰਸ਼ ਤੇ ਝਾੜੂ ਲਾਤਾ ਤੇ ਹੁਣ ਆਪਾਂ ਮੱਝਾਂ ਅੰਦਰ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਆ ਕਮੀਜ਼ ਤਾਂ ਨਹੀਂ ਚਾਹੀਦੀ ਓਏ? ਇੱਥੇ ਕਾਹਲੀ ਰੱਖੀ ਫੇਰ? ਖੋਲ੍ਹੀ ਚੱਲਾਂ, ਮੈਂ ਬੰਨ੍ਹੀ ਜਾਵਾਂ। ਆਪਣੀ ਬੱਕਰੀ ਸੂਈ ਹੋਈ ਆ, ਉਹਨੇ ਛੇਲੀ ਦਿੱਤੀ ਹੈ, ਦੇਖ ਲਓ ਸਾਰੇ ਜਣੇ। ਆਪਾਂ ਸਾਰੀਆਂ ਕੱਟੀਆਂ ਉੱਧਰੋਂ ਖੋਲ੍ਹੀ ਜਾਂਦਾ ਪਿਆ ਇੱਕ ਜਣਾ, ਇੱਧਰ ਆਪਾਂ ਕੋਲ ਖੜ੍ਹ ਕੇ ਪਾਣੀ ਪਿਲਾਈ ਜਾਂਦੇ ਪਏ ਸਾਰੀਆਂ ਕੱਟੀਆਂ ਨੂੰ। ਐਂ ਰੱਜ ਕੇ ਪੀ ਲੈਣਗੀਆਂ, ਨਹੀਂ ਤਾਂ ਬਾਲਟੀ ਨਾਲ ਥੋੜ੍ਹਾ ਥੋੜ੍ਹਾ ਪੀਂਦੀਆਂ। 2-3 ਮਿੰਟ ਖੁੱਲ੍ਹੀਆਂ ਰੱਖਾਂਗੇ, ਘੁੰਮ ਫਿਰ ਕੇ ਪਾਣੀ ਪੀ ਲੈਣਗੀਆਂ। ਹੁਣ ਆਪਾਂ ਗੋਹਾ ਲਾਹੁਣ ਚੱਲੇ ਆਂ ਤੇ ਕੱਲ੍ਹ ਆਪਾਂ ਆਪਣੀ ਤੂੜੀ ਵਾਲੀ ਸ਼ੈੱਡ ਸਾਫ਼ ਕੀਤੀ ਸੀਗੀ, ਉਹਦੇ 'ਚ ਗੰਦ ਲੱਦਿਆ ਉਹਦੇ ਵਿੱਚ, ਤੇ ਹੁਣ ਆਪਾਂ ਲਾਹ ਕੇ ਆਉਂਦੇ ਆਂ।
ਆਪਾਂ ਜੈਕ ਚੱਕ ਦਿੱਤਾ ਟਰੈਲੀ ਦਾ ਤੇ ਹੁਣ ਆਪਣਾ ਬੰਦਾ ਲਾਹ ਦਿੰਦਾ ਗੋਹਾ, ਜਿਹੜਾ ਮਾੜਾ ਮੋਟਾ ਰਹਿ ਗਿਆ। ਹੁਣ ਆਪਾਂ ਪਾਣੀ ਦੇ ਨਾਲ ਟਰੈਲੀ ਧੋਣ ਲੱਗ ਗਏ ਆਂ। ਇਹ ਆਪਣੀ ਜਵੀ ਥੋੜ੍ਹੀ ਜਿਹੀ ਪੱਕ ਗਈ ਆ। ਇਹਨੂੰ ਦਾਣਾ ਬਹੁਤ ਜ਼ਿਆਦਾ ਲੱਗ ਗਿਆ, ਦੇਖੋ, ਨਿਰਾ ਦਾਣਾ ਹੀ ਐਨ ਬੂਟਾ ਪੂਰਾ ਦਾਣੇ ਨਾਲ ਭਰਿਆ ਹੀ ਪਿਆ। ਦੇਖ ਲਓ ਕਿੱਡੀ ਕਿੱਡੀ ਵੱਡੀ ਜਵੀ ਹੋ ਗਈ ਹੈ, 5-5, 6-6 ਫੁੱਟ ਹੋ ਗਈ, ਨਿਰਾ ਹੀ ਦਾਣਾ ਪਿਆ ਹੋਇਆ। ਦੇਖ ਲਓ ਇੱਕ ਇੱਕ ਬੂਟੇ ਨੂੰ ਕਿੰਨਾ ਕਿੰਨਾ ਦਾਣਾ। ਇੰਨਾ ਕੁ ਥਾਂ ਵੱਢਿਆ, ਟਰੈਲੀ ਪੂਰੀ ਭਰ ਜਾਣੀ। ਆਪਾਂ ਪੱਠੇ ਲੱਦ ਲਏ ਤੇ ਹੁਣ ਆਪਾਂ ਘਰ ਨੂੰ ਚੱਲੇ ਆਂ। ਟਰੈਲੀ ਭਰ ਗਈ ਪੱਠਿਆਂ ਦੀ ਆਪਣੀ। ਭਾਜੀ ਫੋੜਾ ਠਾ ਲਾ। ਚੱਲ। ਆਪਾਂ ਸਾਰਾ ਗਾਈਆਂ ਵਾਲਾ ਗੋਹਾ ਖਿੱਚਾਂਗੇ ਅੰਦਰ ਵਾਲਾ। ਆਹ ਥੋੜ੍ਹਾ ਜਿਹਾ ਰਹਿ ਗਿਆ, ਇਹ ਖਿੱਚ ਕੇ ਤੇ ਆਪਾਂ ਗਾਈਆਂ ਸਾਰੀਆਂ ਅੰਦਰ ਵਾੜ ਦਿੰਦੇ ਆਂ। ਧੁੱਪੇ ਗਾਈਆਂ ਖੜ੍ਹੀਆਂ ਹੋਈਆਂ, ਪੱਖੇ ਆਪਣੇ ਚੱਲਦੇ ਹੋਏ ਆ। ਆਪਾਂ ਪੱਠੇ ਕੁਤਰਨੇ ਸ਼ੁਰੂ ਕਰ ਦਿੱਤੇ ਆ।
ਥੱਲੇ ਆਪਾਂ ਇੱਕ ਪੱਲੀ ਤੂੜੀ ਦੀ ਪਾ ਲਈ ਤੇ ਹੁਣ ਹਰਾ ਪਾਇਆ। ਥੋੜ੍ਹੇ ਜਿਹੇ ਹੋਰ ਕੁਤਰ ਕੇ ਆਪਾਂ ਇੱਕ ਪੱਲੀ ਹੋਰ ਉੱਤੇ ਤੂੜੀ ਦੀ ਪਾਵਾਂਗੇ, ਫੇਰ ਸਾਰੀਆਂ ਖੁਰਲੀਆਂ ਦੇ ਵਿੱਚ ਪਾ ਦੇਵਾਂਗੇ ਆਪਾਂ। ਬੰਦੇ ਚਾਹ ਪੀਣ ਲੱਗ ਗਏ ਆ। ਆਪਾਂ V5 ਦੇ ਟੀਕੇ ਕਿੰਨੇ ਲਾਤੇ ਆ। ਮੱਝਾਂ ਵਾਲੀਆਂ ਖੁਰਲੀਆਂ ਦੇ ਵਿੱਚ ਪੱਠੇ ਪਾਉਣੇ ਸ਼ੁਰੂ ਕਰ ਦਿੱਤੇ ਆ। ਆਪਣਾ ਬੰਦਾ ਪਾਈ ਜਾਂਦਾ ਪਿਆ, ਇੱਕ ਜਣਾ ਭਰ ਭਰ ਕੇ ਦੇਈ ਜਾਂਦਾ ਪਿਆ। ਮੱਝਾਂ ਸਾਰੀਆਂ ਖਾਣ ਲੱਗ ਗਈਆਂ। ਪੱਠੇ ਥੋੜ੍ਹੇ ਜਿਹੇ ਸੁੱਕੇ ਜਿਹੇ ਆ, ਤਾਂ ਕਰਕੇ ਇੱਦਾਂ ਲੱਗਦਾ ਹਰਾ ਘੱਟ ਆ। ਹੁਣ ਆਪਾਂ ਸਾਰੀਆਂ ਮੱਝਾਂ ਦਾ ਗੋਹਾ ਖਿੱਚਣ ਲੱਗੇ ਆਂ। ਆਪਾਂ tractor ਧੋਣ ਲੱਗ ਗਏ ਆਂ। ਆਹ ਮਸ਼ੀਨ ਆਪਣੇ ਕੋਲ ਹੈਗੀ tractor ਧੋਣ ਵਾਲੇ ਵਾਸਤੇ। ਡੀਜ਼ਲ ਪਾਇਆ, ਪੈਟਰੋਲ? ਇਹਦੇ 'ਚ ਤਾਂ ਪੈਟਰੋਲ ਹੀ ਮੈਂ ਕਹਿੰਦਾ।
ਯਾਰ, ਮਾੜਾ ਜਿਹਾ ਗੇਟ ਵਾਲ ਖੋਲ ਦੇ ਥੋੜ੍ਹਾ ਜਿਹਾ, ਕਰ ਦੇ ਥੋੜ੍ਹਾ।
ਕਿਹੜਾ? ਥੋੜ੍ਹਾ ਇਹਦੇ ਵਿੱਚੋਂ ਡੀਜ਼ਲ ਕੱਢਿਆ ਆਪਾਂ।
ਡੀਜ਼ਲ ਪਾ ਦੇ।
ਪ੍ਰੈਸ਼ਰ ਇਹਦਾ ਬਹੁਤ ਜ਼ਿਆਦਾ।
ਆਪਾਂ ਇੱਕ tractor ਧੋਤਾ, ਹੁਣ ਦੂਜਾ ਧੋਣਾ ਸ਼ੁਰੂ ਕਰਨ ਲੱਗੇ ਆਂ, ਬਾਹਰ ਕੱਢਣ ਚੱਲੇ ਆਂ। ਰੋਟੀ ਖਾ ਕੇ ਧੋਨੇ ਆਂ ਆਪਾਂ ਦੂਜਾ tractor ਹੁਣ। 1 ਵੱਜ ਗਿਆ ਦੁਪਹਿਰ ਦਾ। ਦੋ tractor ਧੋਤੇ, ਹੁਣ ਆਪਾਂ ਤੀਜਾ tractor ਲੈ ਕੇ ਚੱਲੇ ਆਂ। ਦੇਖੋ ਕਿੰਨਾ ਲਿਬੜਿਆ ਹੋਇਆ tractor. ਹੁਣ ਧੋ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦਾ ਬਣ ਜਾਂਦਾ। ਥੋੜ੍ਹਾ ਜਿਹਾ ਇਹਦੇ 'ਚ 1 ਕੁ ਲੀਟਰ ਤੇਲ ਕੱਢਿਆ, ਹੁਣ ਇਹਦੇ tractor ਦੇ ਉੱਤੇ ਮਾਰਦੇ ਹਾਂ ਆਪਾਂ ਚੰਗੀ ਤਰ੍ਹਾਂ। ਥੋੜ੍ਹਾ ਜ਼ਿਆਦਾ ਹੀ ਨਿਕਲ ਗਿਆ ਤੇਲ, ਡੀਜ਼ਲ ਹੀ ਡੀਜ਼ਲ ਹੋ ਗਿਆ। ਇਹਦੇ 'ਚ ਹੁਣ ਜ਼ਿਆਦਾ ਪਾਣੀ ਪਾ ਲੈਂਦੇ ਹਾਂ। tractor ਆਪਾਂ ਧੋਤਾ, ਹੁਣ ਬਾਹਰ ਕੱਢਣ ਲੱਗੇ ਹਾਂ। ਗਾਈਆਂ ਵਾਲਾ ਵੀ ਆਪਾਂ ਗੋਹਾ ਲੱਦ ਲਿਆ, ਝਾੜੂ ਲਾਤਾ ਐਨ ਇਕੱਠਾ ਕਰਕੇ, ਅੰਦਰ ਵੀ ਝਾੜੂ ਲਾਤਾ। ਸਾਰੀਆਂ ਗਾਈਆਂ ਪੱਠੇ ਖਾਣ ਡਈਆਂ, ਕੱਟੀਆਂ ਵੀ ਖਾਣ ਡਈਆਂ।
ਕੱਟੀ ਦੇਖੋ ਕਿੰਨੀ ਵਧੀਆ, ਸਿੰਗ ਦੇਖਿਓ ਕਿੰਨੇ ਵਧੀਆ, ਪੂਰੇ ਗੋਲ ਸਿੰਗ। ਹੁਣ ਆਪਾਂ ਦੂਜੀ ਵਾਰੀ ਗੋਹਾ ਲਾਉਣ ਆ ਗਏ ਆਂ ਥੋੜ੍ਹਾ ਜਿਹਾ। ਇਹ ਗਾਈਆਂ ਵਾਲੇ ਪਾਸੇ ਸੁੱਕਾ ਸੁੱਕਾ ਜਿਹਾ ਲੱਦਿਆ ਤੇ ਇਹ ਲਾ ਦਿੰਦੇ ਆਪਾਂ ਇੱਥੇ ਜਵੀ ਵਾਲੇ ਥਾਂ 'ਚ। ਤੇ ਬਾਕੀ ਉਹ ਦੂਸਰਾ ਮੱਝਾਂ ਵਾਲਾ ਗਿੱਲਾ ਗੋਹਾ, ਉਹ ਆਪਾਂ ਪੱਥਣ ਵਾਸਤੇ ਰੱਖਣਾ। ਇੱਥੇ ਪਤਲਾ ਪਤਲਾ ਕਰਕੇ ਲਾਹ ਤਾ ਗੋਹਾ। ਹੁਣ ਜਾ ਕੇ ਦੂਸਰਾ ਭਰਦੇ ਆਂ ਆਪਾਂ, ਉਹ ਪੱਥਣ ਵਾਸਤੇ ਲਾਉਣਾ ਆਪਾਂ। ਚੱਲਦੇ ਆਂ ਆਪਾਂ ਹੁਣ ਘਰ ਨੂੰ। ਰੱਖ ਲਾ ਵਿੱਚ। ਬਾਕੀ ਆਪਾਂ ਢੇਰ ਇੱਥੇ ਸਿੱਟਦੇ ਸੀਗੇ ਪਹਿਲਾਂ। ਹੁਣ ਆਪਾਂ ਸਾਰੀਆਂ ਮੱਝਾਂ ਬਾਹਰ ਬੰਨ੍ਹਣ ਲੱਗੇ ਆਂ, ਪਾਣੀ ਪਿਲਾ ਪਿਲਾ ਕੇ ਬੰਨ੍ਹੀ ਜਾਵਾਂਗੇ। ਚਲਾ ਸਾਫ਼ ਕਰਕੇ ਭਰਿਆ ਹੁਣ, tractor ਟਰੂਕਟਰ ਧੋਤੇ ਸੀਗੇ, ਡੀਜ਼ਲ ਮਾੜਾ ਮੋਟਾ ਪੈ ਗਿਆ ਸੀਗਾ ਵਿੱਚ, ਤਾਂ ਕਰਕੇ ਹੁਣ ਸਾਫ਼ ਕਰਕੇ ਭਰਿਆ। ਮੋਟਰ ਚੱਲਣ ਡਈ ਹੈ। ਸਾਰੀਆਂ ਮੱਝਾਂ ਪਾਣੀ ਪੀ ਕੇ ਤੇ ਫਿਰ ਬਾਹਰ ਜਾਈ ਜਾਣਗੀਆਂ। ਬਹੁਤ ਜ਼ਿਆਦਾ ਪਿਆਸ ਲੱਗੀ ਹੈ, ਦੇਖੋ ਪੀ ਜਾਂਦੀਆਂ ਪਈਆਂ ਪਾਣੀ। ਸਵੇਰੇ ਵੀ ਆਪਾਂ 10 ਕੁ ਵਜੇ ਪਿਲਾਇਆ ਸੀਗਾ, ਹੁਣ ਫੇਰ 3 ਵੱਜ ਗਏ ਆ, ਫੇਰ ਆਪਾਂ ਪਿਲਾਉਣ ਲੱਗ ਗਏ ਪਾਣੀ। ਫੇਰ ਆਪਾਂ ਸ਼ਾਮਾਂ ਨੂੰ ਅੰਦਰ ਬੰਨ੍ਹਣੀਆਂ ਤੇ ਫੇਰ ਪਿਲਾ ਦੇਣਾ 6 ਵਜੇ। ਤਿੰਨ ਟਾਈਮ ਪਾਣੀ ਪਿਲਾ ਦਈਦਾ ਆਪਾਂ। ਹੁਣ ਗਰਮੀ ਹੋ ਗਈ ਹੈ, ਤਾਂ ਕਰਕੇ ਪਾਣੀ ਜ਼ਿਆਦਾ ਪੀਣ ਲੱਗ ਗਈਆਂ ਮੱਝਾਂ। ਕੱਟੀ ਆ ਗਈ ਪਾਣੀ ਪੀਣ ਹੁਣ। ਕੱਟੀ ਦਾ ਮੂੰਹ ਨਹੀਂ ਪਹੁੰਚਣ ਡਿਆ ਜੇ, ਇੱਧਰ ਪਹੁੰਚ ਗਿਆ।
ਇੱਧਰ ਬੰਨ੍ਹੀ ਜਾਂਦਾ ਪਿਆ ਛੋਟੂ ਆਪਣਾ। ਆਪਾਂ ਪੱਠੇ ਪਾਏ ਹੋਏ ਆ। ਇੱਦਾਂ ਧੁੱਪ ਦੇ ਵਿੱਚ ਲੱਗਦਾ ਪਿਆ ਨਿਰੀ ਤੂੜੀ ਪਾਈ ਆ, ਤੇ ਇੱਦਾਂ ਹੱਥ ਨਾਲ ਕਰਕੇ ਤੇ ਲੱਗਦਾ ਨਿਰਾ ਹੀ ਹਰਾ ਆ। ਆਹ ਮੱਝ ਸਾਰਿਆਂ ਤੋਂ ਪਹਿਲਾ ਨੰਬਰ ਤੇ ਖੋਲ੍ਹੀ ਹੋਈ ਆ, ਉਦੋਂ ਦੀ ਪਾਣੀ ਪੀ ਜਾਂਦੀ ਪਈ ਆ। ਸਾਰਿਆਂ ਤੋਂ ਵੱਡੀ ਮੱਝ ਇਹ ਆ, ਉਦੋਂ ਦੀ ਪਾਣੀ ਪੀ ਜਾਂਦੀ ਪਈ। ਪੀ ਪੀ ਕੇ ਆਪਣੀਆਂ ਆਪਣੀਆਂ ਜਗ੍ਹਾ ਤੇ ਜਾਈ ਜਾਂਦੀਆਂ ਪਈਆਂ ਮੱਝਾਂ। ਦੇਖਿਓ, ਉਹਨੇ ਆਪਣੀ ਜਗ੍ਹਾ ਤੇ ਆ ਕੇ ਆਪ ਹੀ ਖੜ੍ਹ ਜਾਣਾ।
चल, चल, चल। शाबाश। ये हमारा दुश्मनी होने की है। शाबाश। ਹਟ ਪਰੇ। ਇੱਧਰ ਹੋ।
ਆਪਾਂ ਗਾਈਆਂ ਚੋ ਲਈਆਂ, ਹੁਣ ਮੱਝਾਂ ਚੋਣ ਲੱਗੇ। ਹੁਣ ਆਪਾਂ ਤੀਜੀ ਵਾਰੀ ਗੋਹਾ ਲਾਹੁਣ ਆ ਗਏ ਆਂ ਤੇ ਇੱਥੇ ਆਪਾਂ ਪਾਥੀਆਂ ਵਾਸਤੇ ਗੋਹਾ ਲਾਹਿਆ ਆ, ਵਧੀਆ ਵਧੀਆ। ਇੱਥੇ ਪਾਥੀਆਂ ਆਪਾਂ ਪੱਥਦੇ ਆਂ।